ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਤੇ ਮੈਂ ਵੀ ਠੀਕ ਹਾਂ। ਤੇ ਮੇਰੇ ਦੁਪਹਿਰ ਚੜ੍ਹ ਗਈ, ਸਮਾਂ ਹੋਇਆ ਜੀ ਸਵਾ ਬਾਰਾਂ ਦੁਪਹਿਰ ਦੇ, ਤੇ ਮੌਸਮ ਠੀਕ ਆ, ਕੋਈ ਹਵਾ ਨਹੀਂ ਚੱਲਣ ਡਈ, ਨਾ ਗਰਮੀ ਤੇ ਨਾ ਸਰਦੀ, ਨਾ ਠੰਡ, ਠੀਕ ਆ। ਤੇ ਮੈਂ ਕਾਫੀ ਦਿਨਾਂ ਬਾਅਦ ਤੁਰਨ ਆਈ ਹਾਂ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਤੁਰਨਾ ਚਾਹੀਦਾ, ਕਿਉਂਕਿ ਘਰ ਦੇ ਕੰਮਾਂ ਕਾਰਾਂ 'ਚੋਂ ਨਿਕਲਣਾ ਬੜਾ ਔਖਾ ਹੋ ਜਾਂਦਾ। ਤੇ ਮੈਂ ਸੋਚਿਆ ਚਲੋ ਤੁਰਨਾ ਚਾਹੀਦਾ, ਤੁਰਨਾ ਤਾਂ ਰੋਜ਼ ਚਾਹੀਦਾ, ਪਰ ਚਲੋ ਜੇ ਨਹੀਂ ਰੋਜ਼ ਤਾਂ ਜਦੋਂ ਸਮਾਂ ਤੁਰ ਲਵੇ ਬੰਦਾ। ਦੇਖਦੇ ਹਾਂ ਕਿੰਨਾ ਟਾਈਮ ਤੁਰ ਹੁੰਦਾ। ਸੋਚਿਆ ਤਾਂ ਹੈ ਵੀ ਮੈਂ ਅੱਧਾ ਕੁ ਘੰਟਾ ਤੁਰੂੰਗੀ। ਤੇ ਸਵੇਰੇ ਭਾਵੇਂ ਚਾਰ ਵਜੇ ਉੱਠੋ, ਜਿੰਨੇ ਵਜੇ ਮਰਜ਼ੀ ਉੱਠੋ, ਦਿਨ ਨਿਕਲ ਜਾਂਦਾ, ਮੁੱਕ ਜਾਂਦਾ, ਕੰਮ ਨਹੀਂ ਮੁੱਕਦੇ ਘਰ ਦੇ। ਹਾਂਜੀ, ਤੇ ਸਵੇਰੇ ਉੱਠ ਕੇ ਪਹਿਲਾਂ ਪਾਣੀ ਵਗੈਰਾ ਪੀਦਾ ਕੋਸਾ, ਫਿਰ ਬਾਬਾ ਜੀ ਦਾ ਨਾਂ ਲਈਦਾ ਥੋੜ੍ਹਾ ਬਹੁਤਾ। ਉਸ ਤੋਂ ਬਾਅਦ ਧਰੀਦੀ ਚਾਹ, ਚਾਹ ਤੋਂ ਬਾਅਦ 'ਚ ਮਾਂਜੀ ਦੇ ਭਾਂਡੇ, ਫਿਰ ਉਸ ਤੋਂ ਬਾਅਦ ਜੇ ਕਿਸੇ ਨੇ ਜੂਸ ਵਗੈਰਾ ਪੀਣਾ ਹੋਵੇ, ਉਹਨਾਂ ਨੂੰ ਤਾਜ਼ਾ ਜੂਸ ਕੱਢ ਦਈਦਾ। ਅਤੇ ਫਿਰ ਦਾਲ ਸਬਜ਼ੀ ਵਾਲੇ ਦੇਖੀਦਾ, ਜੇ ਬਣਾਉਣ ਵਾਲੀ ਬਣਾਈ ਦੀ, ਫਿਰ ਆਟਾ ਗੁੰਨੀ ਦਾ, ਰੋਟੀਆਂ ਪਕਾਈ ਦੀਆਂ, ਸਲਾਦ ਵਗੈਰਾ ਜੇ ਕਿਸੇ ਨੇ ਖਾਣਾ ਹੋਵੇ ਉਹ ਕੱਟੀ ਦਾ। ਉਸ ਤੋਂ ਬਾਅਦ ਫਿਰ ਦੋਹਰਾ ਵੇਲਾ ਚਾਹ ਦਾ। ਅਤੇ ਆਹ ਹੈਗੀ ਜੀ ਪਾਰਕ, ਬਹੁਤ ਸੋਹਣੀ ਹੈ। ਤਿੰਨ ਟੁਕੜੇ ਨੇ ਪਾਰਕ ਦੇ। ਇੰਡੀਆ ਵਿੱਚ ਤਾਂ ਸਾਰੇ ਸੁੱਤੇ ਪਏ ਹੋਣੇ ਆ, ਕਿਉਂਕਿ ਇੰਡੀਆ ਵਿੱਚ ਦੋ ਵੱਜ ਗਏ ਹੋਣੇ ਆ, ਉਹ ਦੋ ਵੱਜਣ ਵਾਲੇ ਹੋਣੇ ਆ। ਇਹ ਫੋਨ ਦੇ ਵਿੱਚ ਕਿੰਨਾ ਸੋਹਣਾ ਲੱਗਦਾ ਆ। ਦਰਖਤ ਦੇ ਪੱਤੇ ਟਾਹਣੀਆਂ ਕਿਸ ਤਰ੍ਹਾਂ ਜ਼ਮੀਨ ਨਾਲ ਲੱਗੇ ਆ, ਛਤਰੀ ਵਾਂਗ ਹੀ ਦਰਖਤ ਆ।
ਆ ਵੀ ਕਿੰਨਾ ਫੈਲ ਰਿਹਾ ਹਨਾ, ਡਿੱਗੂਗਾ ਇਹ ਕਿਤੇ ਕਿਸੇ ਨਾ ਕਿਸੇ ਦਿਨ। ਕੋਈ ਦਰਖਤ ਹੀ ਜਿਹੜੇ ਸਿੱਧੇ ਰਹਿੰਦੇ ਨੇ ਤੇ ਵਿੰਗੇ ਟੇਢੇ ਹੋ ਜਾਂਦੇ ਨੇ, ਪਤਾ ਨਹੀਂ ਕਿਉਂ। ਤੇ ਦੁਪਹਿਰ ਦਾ ਫਿਰ ਰੋਟੀ ਪਾਣੀ, ਦੁਪਹਿਰੇ ਵੀ ਸਲਾਦ ਕੱਟੋ, ਰੋਟੀ ਬਣਾਓ, ਫਿਰ ਸ਼ਾਮਾਂ ਦੀ ਚਾਹ, ਉਸ ਤੋਂ ਬਾਅਦ ਜੇ ਕਿਸੇ ਨੇ ਬਦਾਮ ਵਾਲਾ ਦੁੱਧ ਪੀਣਾ ਉਹ ਬਣਾਉਣਾ, ਫਿਰ ਸੈਲਡ, ਰੋਟੀ, ਦਾਲ ਸਬਜ਼ੀ, ਫਿਰ ਰਾਤ ਨੂੰ ਹਲਦੀ ਵਾਲਾ ਦੁੱਧ, ਫਿਰ ਜਾ ਕੇ ਰਾਤ ਪੈਂਦੀ। ਤੇ ਬਸ ਇਸ ਤਰ੍ਹਾਂ ਹੀ ਦਿਨ ਲੰਘੀ ਜਾਂਦਾ। ਇੱਧਰੋਂ ਮੈਂ ਆਈ, ਇੱਧਰ ਨੂੰ ਜਾਣ ਡਈ ਹਾਂ। ਮੂਹਰਲੀ ਸੜਕ ਬਹੁਤ ਵਗਦੀ ਹੈ, ਦੋ ਲਾਈਨਾਂ ਜਾਣ ਨੂੰ ਤੇ ਦੋ ਹੀ ਆਉਣ ਨੂੰ ਗੱਡੀ ਦੀਆਂ। ਜੀ। ਮੈਂ ਕਿਹਾ ਚਲੋ ਵਿੱਚ ਦੀ ਹੋ ਕੇ। ਆਹ ਵੀ ਦਰਖਤ ਕਿੰਨਾ ਫੈਲ ਰਿਹਾ, ਜਿਸ ਤਰ੍ਹਾਂ ਇੰਡੀਆ ਵਿੱਚ ਨਿੰਮਾਂ ਫੈਲਦੀਆਂ ਇਸ ਤਰ੍ਹਾਂ। ਤੇ ਜੇ ਮੈਂ ਥੋੜ੍ਹੇ ਜਿਹਾ ਉੱਧਰ ਜਾਂਦੀ, ਉੱਧਰ ਜ਼ਿਆਦਾ ਸੜਕ ਵਗਦੀ ਹੈ ਤੇ ਫਿਰ ਖੜਕਾ ਜ਼ਿਆਦਾ ਆਉਣਾ ਸੀ ਕਾਰਾਂ ਦਾ। ਮੈਂ ਚਲੋ ਪਾਰਕ ਦੇ ਵਿੱਚ ਹੀ ਤੁਰ ਲੈਂਦੇ ਹਾਂ। ਹੈ ਤਾਂ ਜਿੱਦਾਂ ਥੋੜ੍ਹਾ ਹੀ ਫਰਕ, ਪਰ ਇੱਧਰ ਆਵਾਜ਼ ਘੱਟ ਆਊਗੀ। ਕਿੰਨੀ ਵਧੀਆ ਪਾਰਕ ਆ ਬਈ, ਬਹੁਤ ਵਧੀਆ। ਤਿੰਨ ਟੁਕੜੇ ਆ। ਜਦੋਂ ਮੀਂਹ ਪੈਂਦਾ ਸਿਆਲਾਂ 'ਚ ਤੇ ਫਿਰ ਪਾਣੀ ਖਲੋ ਜਾਂਦਾ ਤਿੰਨਾਂ ਛੱਪੜਾਂ 'ਚ ਹੀ, ਜੇ ਹੱਦੋਂ ਵੱਧ ਮੀਂਹ ਪਵੇ। ਤੇ ਜੇ ਥੋੜ੍ਹਾ ਮੀਂਹ ਪਵੇ ਤੇ ਫਿਰ ਇੱਕ ਛੱਪੜ 'ਚ ਪਾਣੀ ਰਹਿੰਦਾ। ਜਿਹੜਾ ਪਾਣੀ ਖਲੋਤਾ ਹੁੰਦਾ ਫਿਰ ਹੌਲੀ ਹੌਲੀ ਟੋਏ ਜਿਹੇ 'ਚ ਪਈ ਜਾਂਦਾ, ਖੂਹ ਜਿਹੇ 'ਚ। ਮੂਹਰੇ ਉਹਨਾਂ ਨੇ ਜਾਲੀ ਜਿਹੀ ਲਾਈ ਹੈ ਵੀ ਕੋਈ ਪੱਤੇ ਵਗੈਰਾ ਨਾ ਅੰਦਰ ਜਾਣ, ਪਾਣੀ ਸਾਫ਼ ਹੋ ਹੋ ਕੇ ਜਾਵੇ। ਇਹ ਪਾਰਕ ਦੇ ਵਿੱਚ ਚੂਹੇ ਚਾਵੇ ਵੀ ਬੜੇ ਮਰੇ ਹੁੰਦੇ ਜਦੋਂ ਪਾਣੀ ਹੁੰਦਾ, ਕਿਉਂਕਿ ਪਾਣੀ ਖੁੱਡਾਂ ਖੱਡਾਂ 'ਚ ਵੜ ਜਾਂਦਾ, ਫਿਰ ਉਹ ਵਿਚਾਰੇ ਮਰ ਜਾਂਦੇ ਪਾਣੀ 'ਚ। ਆਹ ਸਾਰੀਆਂ ਖੁੱਡਾਂ ਮੈਨੂੰ ਲੱਗਦਾ ਚੂਹਿਆਂ ਨੇ ਬਣਾਈਆਂ। ਘਾਹ ਹੀ ਕੱਟਣ ਵਾਲਾ ਕਿੱਡਾ ਕਿੱਡਾ ਹੋਇਆ ਪਿਆ। ਸਕੂਲ ਲੱਗਾ ਇੱਧਰ ਆ ਵਿਚਕਾਰਲੇ ਬੱਚਿਆਂ ਦਾ ਸਕੂਲ, ਹੈਲੋ, ਤੇ ਇੱਧਰ ਛੋਟੇ ਬੱਚਿਆਂ ਦਾ ਸਕੂਲ, ਇੱਧਰ ਘਰਾਂ ਤੋਂ ਪਰਲੇ ਪਾਸੇ ਹਾਈ ਸਕੂਲ ਤੇ ਇੱਧਰ ਯੂਨੀਵਰਸਿਟੀ।
ਸਤਿ ਸ਼੍ਰੀ ਅਕਾਲ ਜੀ, ਕਿਸ ਤਰ੍ਹਾਂ ਹਾਲ ਚਾਲ, ਕੀ ਕਰਦੇ ਹੋ ਜੀ, ਕਿੱਥੋਂ ਬੋਲਣ ਡਏ ਹੋ ਤੁਸੀਂ? ਕਈ ਕਈ ਵਾਰੀ ਤੁਰਦੇ ਤੁਰਦੇ ਨੂੰ ਚੇਤਾ ਆਉਂਦਾ ਹੁੰਦਾ ਕਿ ਮੈਂ ਦਾਤਣ ਕਰਨੀ, ਕਈ ਵਾਰੀ ਨਹੀਂ ਚੇਤਾ ਰਹਿੰਦਾ। ਆਹ ਕਿੰਨੀਆਂ ਸੋਹਣੀਆਂ ਟਾਹਣੀਆਂ। ਹੁਣ ਇੱਥੇ ਨਿੰਮ, ਧਰੇਕ, ਟਾਹਲੀ ਪੈਦਾ ਤਾਂ ਹੈ ਨਹੀਂ ਜਿਹਦੀ ਆਪਾਂ ਦਾਤਣ ਕਰੀਏ, ਇਹਨਾਂ ਦੀ ਕਰਨੀ ਪੈਣੀ ਆ। ਕਿੰਨੀ ਸੋਹਣੀ ਟਾਹਣੀ ਆ, ਹਨਾ। ਤੁਹਾਡੇ ਸਾਹਮਣੇ ਮੈਂ ਲੱਗੀ ਜੀ ਦਾਤਣ ਬਣਾਉਣ। ਇਹ ਟਾਹਣੀ ਲਿਖੀ ਸੀ ਮੇਰੇ ਕਰਮਾਂ 'ਚ ਕਿ ਇਹਨੇ ਦਾਤਣ ਬਣਨਾ। ਜਦੋਂ ਦਾ ਇਹ ਦਰਖਤ ਵੀ ਉਹਨਾਂ ਨੇ ਲਾਇਆ ਹੋਣਾ ਤੇ ਬਾਅਦ 'ਚ ਦਰਖਤ ਬਣਿਆ ਹੋਣਾ, ਇਹ ਇਹ ਟਾਹਣੀ ਮੇਰੇ ਹਿੱਸੇ ਆਈ ਆ। ਟੁੱਟਣ ਹੀ ਨਹੀਂ ਡਈ, ਇੰਨੀ ਕਰੜੀ ਟਾਹਣੀ ਆ। ਮਸਾਂ ਤੋੜੀ। ਦੇਖੋ ਜੀ, ਦਾਤਣ ਨਵੇਂ ਤਰੀਕੇ ਦੀ। ਥੋੜ੍ਹੀ ਜਿਹੀ ਸਾਫ਼ ਕਰ ਲੈਂਦੇ ਹੁਣ, ਤੇ ਪਾਣੀ ਤੇ ਹੈ ਨਹੀਂ। ਚਲੋ ਜੀ, ਨਾਲੇ ਦਾਤਣ ਕਰਦੇ, ਨਾਲੇ ਗੱਲਾਂ, ਨਾਲੇ ਤੁਰ ਲੈਂਦੇ। ਹੂੰ। ਥੋੜ੍ਹੀ ਜਿਹੀ ਮੂਹਰੋਂ ਤੋੜ ਲੈਣੀ ਕਿਉਂਕਿ ਫਿਰ ਵਧੀਆ ਦਾਤਣ ਕਰੂਗੀ। ਛਿਲਕੇ ਜਿਹੇ ਛਿਲਕੇ ਜਿਹੇ ਹੋ ਜਾਂਦੇ, ਪਤਾ ਨਹੀਂ ਕਿਉਂ। ਬਣ ਗਈ ਜੀ ਦਾਤਣ, ਕਿੰਨੀ ਸੋਹਣੀ ਪੱਤਿਆਂ ਵਾਲੀ ਦਾਤਣ। ਪੱਤੇ ਤੋੜਨੇ ਪੈਣੇ ਤੇ ਦਾਤਣ ਹੋਣੀ ਨਹੀਂ। ਥੋੜ੍ਹੇ ਜਿਹੇ ਤੋੜ ਲੈ। ਵਧੀਆ ਦਾਤਣ ਬਣਾਉਣੀ ਪਈ। ਤੋੜ ਦਿੱਤੇ ਪੱਤੇ, ਬਣ ਗਈ ਦਾਤਣ ਟੇਢੀ ਮੇਢੀ ਜੀ। ਇੱਕ ਵਾਰੀ ਇਨਸਾਨ ਕਿੰਨੇ ਇੱਕੇ ਸਾਥ ਕਿੰਨੇ ਕੰਮ ਕਰ ਲੈਂਦਾ। ਨਾਲੇ ਲਾਈਵ ਹੋ ਸਕਦੇ ਹਾਂ, ਗੱਲਾਂ ਕਰ ਸਕਦੇ ਹਾਂ ਤੇ ਤੁਰ ਸਕਦੇ ਹਾਂ। ਜੇ ਦਾਤਣ ਕਰਨ ਦੇ ਚਾਹਵਾਨ ਤਾਂ ਜਦ ਦਾਤਣ ਵੀ ਕਰ ਸਕਦੇ ਹਾਂ। ਆ ਕਿੰਨੇ ਸੋਹਣੇ ਲੱਗਦੇ ਪੱਤੇ ਘਾਹ ਦੇ ਵਿੱਚ ਡਿੱਗੇ ਰੰਗ ਬਰੰਗੇ। ਦੇਖੋ, ਆ ਤੀਜਾ ਪਾਰਟ ਆ ਗਿਆ ਪਾਰਕ ਦਾ। ਆ ਮੈਂ ਦੋ ਲੰਘ ਆਈ ਹਾਂ।
ਬੱਚਿਆਂ ਦਾ ਵੀ ਅੱਧੀ ਛੁੱਟੀ ਹੋਈ ਆ। ਮੈਂ ਕਿਹਾ ਘਰ ਦੇ ਕੰਮ ਤੇ ਨਿਬੜਨੇ ਨਹੀਂ, ਚਲੋ ਬਾਹਰ ਜਾਈਏ, ਤੁਰ ਫਿਰ ਕੇ ਆਈਏ, ਨਾਲੇ ਕਸਰਤ ਹੋ ਜਾਂਦੀ ਹੈ। ਹੁਣ ਪੱਤਿਆਂ ਝੜਨ ਦਾ ਮੌਸਮ ਹੈ ਨਾ, ਪੱਤਝੜ ਬੜਾ ਹੁਣ ਖਲਾਰਾ ਪਿਆ ਕਰੂਗਾ, ਕੁਛ ਕੁ ਮਹੀਨੇ ਪਊਗਾ, ਜਦ ਤੱਕ ਸਾਰੇ ਪੱਤੇ ਲਹਿੰਦੇ ਨਹੀਂ, ਟੁੱਟਦੇ ਨਹੀਂ। ਦਸ ਮਿੰਟ ਹੋ ਗਏ ਮੈਨੂੰ ਤੁਰਦੀ ਨੂੰ। ਕਈ ਕਈ ਵਾਰੀ ਤਾਂ ਬਥੇਰੇ ਆ ਜਾਂਦੇ ਨੇ ਲਾਈਵ ਦੇ ਵਿੱਚ, ਕਈ ਕਈ ਕੰਮਾਂ ਕਾਰਾਂ ਤੇ ਹੋਣੇ ਜਾਂ ਸੁੱਤੇ ਹੋਣੇ ਆ। ਧੁੱਪ ਚੁੱਭਦੀ ਆ ਵੈਸੇ, ਹੈ ਨਹੀਂ ਇੰਨੀ ਜ਼ਿਆਦਾ, ਕਦੀ ਝੜ ਜਿਹਾ ਹੋ ਜਾਂਦਾ, ਕਦੀ ਧੁੱਪ, ਪਰ ਧੁੱਪ ਕਾਣੀ ਜਿਹੀ ਧੁੱਪ, ਅੰਨ੍ਹੀ ਜਿਹੀ ਧੁੱਪ ਚੁੱਭਦੀ ਬੜੀ। ਮੈਂ ਤਾਂ ਸਗੋਂ ਪਤਲੀ ਜਿਹੀ ਜੈਕਟ ਪਾ ਕੇ ਆਈ, ਮੈਂ ਸੋਚਿਆ ਬਾਹਰ ਠੰਡ ਹੋਣੀ। ਦੇਖੋ ਘਾਹ ਵੱਲੇ ਦੇਖ ਕੇ ਇੰਡੀਆ ਦੀ ਯਾਦ ਆਉਂਦੀ। ਇੰਡੀਆ ਵਿੱਚ ਗਰਾਊਂਡਾਂ ਵਿੱਚ ਇਸ ਤਰ੍ਹਾਂ ਘਾਹ ਹੁੰਦਾ। ਮੂਹਰੇ ਪੱਤੇ ਹੀ ਪੱਤੇ ਖਿਲਰੇ ਪਏ ਆ। ਦੇਖ ਲਓ, ਪੱਤੇ ਹਰੇਕ ਸਾਲ ਬਾਅਦ ਆਉਂਦੇ ਨਵੇਂ, ਪਹਿਲੇ ਹੀ ਝੜ ਜਾਂਦੇ। ਦਾਤਣ ਕਰਨ ਡਈ ਮੈਂ ਤਾਂ ਥੁੱਕਣ ਡਈ। ਮੈਂ ਕਿਹਾ ਕੋਈ ਕਹੇ ਨਾ ਪਤਾ ਨਹੀਂ ਕਿਉਂ ਥੂ ਥੂ ਕਰੀ ਜਾਂਦੀ। ਉੱਥੇ ਵੀ ਲੱਗਦਾ ਜਿੱਦਾਂ ਨਾ ਚਾਦਰ ਵਿਛਾ ਕੇ ਕੋਈ ਪਿਆ ਹੁੰਦਾ ਉੱਧਰ। ਲਾਗੇ ਜਾ ਕੇ ਪਤਾ ਲੱਗੂ ਕਿੱਡੀ ਦੂਰੋਂ ਮੈਂ ਆਈ ਹਾਂ। ਇੱਕ ਪਾਰਕ ਤੋਂ ਲੈ ਕੇ ਨਾ ਦੂਸਰੀ ਪਾਰਕ ਤੱਕ ਸਾਢੇ ਕੁ ਬਾਰਾਂ ਮਿੰਟ ਲੱਗਦੇ। ਹੁਣ ਥੋੜ੍ਹਾ ਜਿਹਾ ਕਾਰਾਂ ਦਾ ਸ਼ੋਰ ਸ਼ਰਾਬਾ ਜਿਹਾ ਆਊਗਾ।
ਅੱਜ ਮੇਰੇ ਦੰਦਾਂ ਦੀ ਅਪਾਇੰਟਮੈਂਟ ਵੀ ਹੈ, ਉੱਥੇ ਵੀ ਜਾਣਾ। ਕਿਤਨਾ ਖੜਕਾ ਹੋਣ ਡਿਆ ਪੱਤਿਆਂ ਦਾ। ਆਹ ਹੈਗਾ ਵਿਚਕਾਰਲੇ ਬੱਚਿਆਂ ਦਾ ਸਕੂਲ, ਇੱਧਰ ਛੋਟੇ ਬੱਚਿਆਂ ਦਾ, ਇੱਧਰ ਹਾਈ ਸਕੂਲ। ਪੱਤੇ ਹੀ ਪੱਤੇ ਹੈਗੇ। ਹੈਲੋ। ਅੱਛਾ ਜੀ, ਮਾਫ ਕਰਨਾ, ਮੈਂ ਦਾਤਣ ਕਰਨ ਡਈ ਸੀ। ਵੈਸੇ ਜਿਹੜਾ ਤੁਰਦਾ ਹੋਵੇ ਉਹਨੂੰ ਨਹੀਂ ਨਾ ਖੜਕਾ ਲੱਗਦਾ, ਪਰ ਸੁਣਨ ਵਾਲੇ ਨੂੰ ਅਜੀਬ ਜਿਹਾ ਖੜਕਾ ਆਉਂਦਾ। ਹਾਂ, ਹੁਣ ਥੋੜਾ ਖੜਕਾ ਘਟ ਗਿਆ। ਮੂਹਰੇ ਲੱਗਦਾ ਕੋਈ ਸੁੱਤਾ ਪਿਆ, ਉਹਨੂੰ ਪਤਾ ਨਹੀਂ ਇੰਨੇ ਕਾਰਾਂ ਦੇ ਖੜਕੇ 'ਚ ਕਿਸ ਤਰ੍ਹਾਂ ਨੀਂਦ ਆਉਂਦੀ ਹੋਣੀ। ਜੇ ਕੋਈ ਕੁੱਤਾ ਵਗੈਰਾ ਅਟੈਕ ਕਰਦੇ ਫਿਰ ਕੀ ਹੋਏ, ਹਨਾ? ਕੁੱਤਾ ਹਮਲਾ ਕਰਦੇ ਜਾਂ ਕੋਈ ਵੈਸੇ ਹੀ ਹਮਲਾ ਕਰਦੇ, ਹਨਾ? ਕੋਈ ਚੀਜ਼ ਉੱਤੇ ਚੜਾ ਦੇ, ਸਾਈਕਲ ਵਗੈਰਾ। ਨਜ਼ਾਰੇ ਨਾਲ ਕੋਈ ਸੁੱਤਾ ਪਿਆ ਜਾਂ ਕੋਈ ਸੁੱਤੀ ਪਈ, ਪਤਾ ਨਹੀਂ। ਚੰਗਾ ਜੀ, ਬਾਏ, ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।